ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਿੰਡ ਜਲਵੇੜਾ, ਡਿਸਟ੍ਰਿਕਟ ਮਾਨਸਾ, ਭਰਾ ਨਵਾਂ ਮਕਾਨ ਬਣਾ ਰਿਹਾ, ਵਿੱਕੀ ਹੈ ਬਾਈ ਜਲਵੇੜੇ ਤੋਂ। ਤੇ ਦੇਖੋ, ਸਾਰਾ ਮਕਾਨ ਨਵਾਂ ਬਣ ਰਿਹਾ ਬਾਈ ਦਾ। ਤੇ ਬਾਈ ਨੂੰ ਆਪਾਂ ਨੇ ਇੱਕ ਛੋਟੀ ਜਿਹੀ ਸਲਾਹ ਦਿੱਤੀ ਸੀ ਪਸ਼ੂਆਂ ਵਾਸਤੇ। ਆ ਤੁਸੀਂ ਬਾਈ ਨੇ ਇੱਧਰ ਤੂੜੀ ਵਾਲਾ ਬਰਾਂਡਾ ਪਾ ਕੇ, ਉਹ ਆਪਾਂ ਪੱਥਰ ਵਗੈਰਾ ਪਾ ਦਿੰਦੇ ਹਾਂ, ਪਰ ਭਾਈ ਨੇ ਮਤਲਬ ਲੈਂਟਰ ਹੀ ਲਾਤਾ ਉੱਪਰ ਵੀ, ਤੂੜੀ ਵਾਲੇ ਪਾਸੇ ਵੀ ਤੇ ਪਸ਼ੂਆਂ ਵਾਲੇ ਪਾਸੇ ਵੀ, ਪੱਕੇ ਕੰਮ ਕਰਤਾ ਨਾ ਬਸ ਛੱਤ ਹੁਣ ਤਪੇ ਨਾ ਹੋਰ। ਤੇ ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਦਿਖਾਉਣ ਵਾਲੀ ਹੈ, ਇਹ ਚੀਜ਼ ਹੈ ਬਾਈ। ਆਹ ਦੇਖੋ ਤੁਸੀਂ ਖੁਰਲੀ, ਖੁਰਲੀ ਦੇ ਨਾਲ ਪਾਣੀ ਵਾਲੇ ਆਹ ਲਾਤੇ ਨਾਲੀ, ਦੇਖ ਸਕਦੇ ਹੋ ਤੁਸੀਂ ਸੰਖ ਜੇ। ਤੇ ਇਹ ਹੁਣ ਪਸ਼ੂ ਨੂੰ ਜਿੰਨੇ ਪਾਣੀ ਦੀ ਲੋੜ ਹੈ, ਉਹ ਆਪਣੇ ਆਪ ਪੀ ਲਿਆ ਕਰੂਗਾ ਤੇ ਆਪਣੇ ਆਪ ਇਹਦੇ ਵਿੱਚ ਪਾਣੀ ਆ ਜਾਇਆ ਕਰੂਗਾ। ਤੇ ਨਾਲ ਲਾਤਾ ਇਹ ਪੈਂਪ, ਇਹਦੇ ਵਿੱਚ ਪਸ਼ੂ ਫਿਰ ਇੱਧਰ ਉੱਧਰ ਜਾ ਕੇ ਮਤਲਬ ਗੋਹਾ ਨਹੀਂ ਕਰਦਾ ਹੈਗਾ। ਤੇ ਇੱਥੇ ਵੀ ਲੱਗਣਾ, ਦੇਖੋ ਤੁਸੀਂ ਟੋਆ ਪੱਟ ਰੱਖਿਆ ਭਰਾ ਨੇ, ਜਲਦੀ ਇਹਦੇ ਵਿੱਚ ਵੀ ਲਾ ਦੇਣਗੇ, ਕਿਉਂਕਿ ਮਿਸਤਰੀਆਂ ਦਾ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਨੇ ਨਾ, ਇਸ ਕਰਕੇ ਇਹ ਇੱਕ ਇਹ ਪੈਂਪ ਲਾਣੀ ਵਿਚਾਲੇ ਛੱਡ ਰੱਖੀ ਹਜੇ ਇਹਨਾਂ ਨੇ। ਦੇਖੋ ਇਹਨਾਂ ਨੇ ਦੋ ਮੈਸਾਂ ਦੇ ਵਿਚਾਲੇ ਇੱਕ ਲਾਤਾ ਜੀ, ਦੇਖ ਸਕਦੇ ਹੋ ਤੁਸੀਂ। ਜਿੰਨੇ ਕੁ ਪਸ਼ੂ ਰੱਖਣੇ ਨੇ ਭਰਾ ਨੇ ਆਪਦੇ ਹਿਸਾਬ ਨਾਲ ਤਿੰਨ ਲਾਤੇ ਇਹ, ਤੇ ਛੇ ਮੈਸਾਂ ਵਾਸਤੇ ਲਾਤੇ, ਛੇ ਮੈਸਾਂ ਦੀ ਜਗ੍ਹਾ ਇਹ ਇੱਥੇ। ਦੇਖੋ ਆਪਾਂ ਗਿਣੀਏ ਡੱਬੀਆਂ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਬਹੁਤ ਵਧੀਆ ਚੀਜ਼ ਹੈ ਜੀ। ਕਦੇ ਵੀ ਆਪਾਂ ਪਸ਼ੂ ਨੂੰ ਜਦੋਂ ਆਪਾਂ ਡੱਗੀ 'ਤੇ ਪਾਣੀ ਪਿਆਉਂਦੇ ਹਾਂ, ਜਿੰਨੇ ਪਸ਼ੂ ਨੂੰ ਪਾਣੀ ਦੀ ਲੋੜ ਹੁੰਦੀ ਹੈ, ਉਹ ਪਾਣੀ ਆਪਾਂ ਉਹਦਾ ਕਦੇ ਵੀ ਨਹੀਂ ਪੂਰਾ ਕਰ ਸਕਦੇ ਹੈਗੇ। ਜਦੋਂ ਪਾਣੀ ਆਪਾਂ 24 ਘੰਟੇ ਪਸ਼ੂ ਮੂਹਰੇ ਅਵੇਲੇਬਲ ਕਰਵਾਤਾ, ਤਾਂ ਪਸ਼ੂ ਨੇ ਆਪਣੇ ਆਪ ਜਿੰਨੇ ਪਾਣੀ ਦੀ ਲੋੜ ਹੈ ਆਪਣੇ ਆਪ ਪੀ ਲੈਣਾ। ਤੇ ਪਾਣੀ ਪਸ਼ੂ ਆਪਣੇ ਵਾਂਗੂ, ਜਿਵੇਂ ਇਨਸਾਨ ਪਾਣੀ ਬਿੰਦੇ ਬਿੰਦੇ ਪੀਂਦਾ ਤੇ ਪਸ਼ੂ ਵੀ ਪਾਣੀ ਬਿੰਦੇ ਬਿੰਦੇ ਹੀ ਪੀਂਦਾ, ਵਾਰ-ਵਾਰ ਪਾਣੀ ਪੀਂਦਾ ਪਸ਼ੂ। ਤੇ ਆਹ ਦੇਖੋ ਬਈ, ਬਹੁਤ ਵਧੀਆ ਸਿਸਟਮ। ਇਹਦੇ ਵਿੱਚ ਇੱਕ ਚੀਜ਼ ਹੋਰ ਕਹਾਂਗੇ ਭਰਾਵਾਂ ਨੂੰ, ਇਹਦੇ ਵਿੱਚ ਨਾ ਇੱਕ ਪੈਂਪ ਹੋਰ ਲਾਇਓ ਐਵੇਂ, ਫਿਰ ਪਸ਼ੂ ਗਲ ਨਹੀਂ ਫਸਾਉਂਦਾ ਹੈਗਾ। ਹਾਂ, ਇਹ ਕਈ ਵਾਰੀ ਇਹਦੇ ਵਿੱਚ ਗਲ ਫਸਾ ਲੈਂਦਾ ਬਈ। ਇਹ ਪਹਿਲਾਂ ਵੀ ਬਰੇਟੇ ਲੱਗੇ ਹੋਈਆਂ ਨੇ ਪੈਂਪਾਂ, ਜਿੱਥੋਂ ਆਪਾਂ ਇਹ ਚੀਜ਼ਾਂ ਦੇਖ ਕੇ ਆਹ ਚੀਜ਼ ਬਣਾਈ ਹੈ ਭਰਾ ਨੇ। ਇੱਕ ਤਾਂ ਇਹ ਸਸਤੀਆਂ ਪੈਂਦੀਆਂ ਨੇ, ਇੱਕ ਪਸ਼ੂ ਬਈ ਇੱਕ ਦੂਜੇ ਥੱਲੇ ਜਾ ਕੇ ਗੋਹਾ ਨਹੀਂ ਕਰਦਾ, ਸਿੱਧਮ ਸਿੱਧਾ ਖੜੂਗਾ ਜਮਾਂ ਆਰਾਮ ਨਾਲ। ਤੇ ਇਹਦੇ ਵਿੱਚ ਦੀ ਆਪਾਂ ਇੱਕ ਪੈਂਪ ਹੋਰ ਲਵਾਵਾਂਗੇ ਜ਼ਰੂਰ, ਇਹਨਾਂ ਨੂੰ ਆਖਤਾ ਮੈਂ, ਤੇ ਲਾ ਦੇ, ਉਰੀ ਲਾ ਦੂਗਾ ਮਿਸਤਰੀ ਆ ਕੇ। ਉਹਦੇ ਨਾਲ ਕੀ ਹੈ, ਪਸ਼ੂ ਫਿਰ ਗਲ ਨਹੀਂ ਫਸਾਉਂਦਾ ਇਹਦੇ ਵਿੱਚ ਭਰਾ, ਤੇ ਇਹਦੇ ਵਿੱਚ ਪਸ਼ੂ ਫਸਦਾ ਵੀ ਨਹੀਂ ਹੈਗਾ। ਕਿਊਬੀਕਲ ਵੱਜਦੇ ਇਹ। ਚਲੋ ਇਹਨਾਂ ਨੇ ਆਪਣੇ ਦੇਸੀ ਜੁਗਾੜ ਨਾਲ ਕਿਊਬੀਕਲ ਬਣਾਏ ਹੋਏ ਨੇ, ਤੇ ਇਹ ਦੇਸੀ ਜੁਗਾੜ ਨਾਲ ਬਣਾਏ ਹੋਏ ਨੇ ਘੱਟ ਖਰਚੇ ਨਾਲ ਕਿਊਬੀਕਲ ਹੈਗਾ, ਇਹ ਵੀ ਕਿਊਬੀਕਲ ਹੀ ਹੈ। ਤੇ ਦੱਸਿਓ ਬਾਈ ਕਿਵੇਂ ਲੱਗੀ ਵੀਡੀਓ। ਬਹੁਤ ਵਧੀਆ ਚੀਜ਼ ਬਣਾਈ ਹੈ ਭਰਾ ਨੇ। ਧੰਨਵਾਦ ਜੀ ਸਾਰਿਆਂ ਦਾ।